ਮੇਰੀ ਸਾਰੇ ਹੀ ਸਤਿਕਾਰਯੋਗ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਭਾਈ ਮਰਦਾਨਾ ਜੀ ਦੀ ਜ਼ਿੰਦਗੀ ਦਾ ਆਹ ਸੱਚ ਹਰ ਇੱਕ ਤੱਕ ਪਹੁੰਚਾਉਣ ਵਿੱਚ ਸਹਿਯੋਗ ਕਰਿਓ, ਕਿਉਂਕਿ ਤੁਹਾਡੇ ਤੋਂ ਬਿਨਾਂ ਇਹ ਗੱਲ ਬਣਨੀ ਵੀ ਨਹੀਂ ਆ। ਜਦੋਂ ਤੁਸੀਂ ਸਹਿਯੋਗ ਕਰੋਗੇ ਤਾਂ ਫਿਰ ਉਹ ਘਰ ਘਰ ਗੱਲ ਭਾਈ ਮਰਦਾਨਾ ਜੀ ਦੀ ਜ਼ਿੰਦਗੀ ਦੀ ਪਹੁੰਚ ਜਾਵੇਗੀ। ਨਹੀਂ ਤਾਂ ਬਹੁਤ ਸਾਰੇ ਲੋਕਾਂ ਨੇ ਭਾਈ ਮਰਦਾਨਾ ਜੀ ਨੂੰ, ਜਿਹਨੂੰ ਪੜ੍ਹਿਆ ਸੁਣਿਆ ਜ਼ਰੂਰ ਆ, ਤੇ ਇਹ ਕਹਿ ਕੇ ਛੱਡ ਦਿੱਤਾ ਕਿ ਭਾਈ ਮਰਦਾਨਾ ਜੀ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਸਾਥੀ ਰਹੇ ਨੇ, ਜਿਨ੍ਹਾਂ ਨੇ ਬੜਾ ਲੰਬਾ ਸਮਾਂ ਉਹਨਾਂ ਦੇ ਨਾਲ ਗੁਜ਼ਾਰਿਆ। ਕੋਈ ਕਹਿੰਦਾ ਆ ਕਿ 47 ਸਾਲ, ਕੋਈ 54 ਸਾਲ ਬੋਲਦਾ ਆ, ਉਹ ਇੱਕ ਅਲੱਗ ਵਿਸ਼ਾ ਆ। ਪਰ ਭਾਈ ਮਰਦਾਨਾ ਜੀ ਕੌਣ ਸਨ, ਉਹਨਾਂ ਦਾ ਜਨਮ ਕਿੱਥੇ ਹੋਇਆ ਤੇ ਉਹਨਾਂ ਦੇ ਮਾਂ-ਬਾਪ ਕੌਣ ਸਨ ਤੇ ਕਿਉਂ ਗੁਰੂ ਨਾਨਕ ਸਾਹਿਬ ਨਾਲ ਚਲੇ ਗਏ ਜਾਂ ਗੁਰੂ ਨਾਨਕ ਸਾਹਿਬ ਨਾਲ ਸਾਰੀ ਜ਼ਿੰਦਗੀ ਬਸਰ ਕਰ ਦਿੱਤੀ, ਕਿਉਂ ਗੁਰੂ ਨਾਨਕ ਸਾਹਿਬ ਜੀ ਨੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਭਾਈ ਮਰਦਾਨਾ ਜੀ ਦੇ ਦੋ ਸ਼ਬਦ ਅੰਕਿਤ ਕੀਤੇ ਗਏ ਨੇ। ਇਹ ਸਾਰੀਆਂ ਗੱਲਾਂ ਬੜੇ ਹੀ ਡੂੰਘੇ ਅਰਥ ਰੱਖਦੀਆਂ ਨੇ। ਕਿਉਂ ਬਾਬੇ ਨਾਨਕ ਨੇ ਭਾਈ ਮਰਦਾਨਾ ਜੀ ਦੀ ਪੁੱਤਰੀ ਦਾ ਸ਼ਾਦੀ ਦਾ ਸਾਰਾ ਖਰਚਾ ਆਪਣੇ ਸਿਰ ਤੇ ਚੁੱਕਿਆ ਤੇ ਕੀਤਾ ਵੀ ਭਾਈ ਭਗੀਰਥ ਜੀ ਦੁਆਰਾ? ਇਹ ਗੱਲਾਂ ਬੜੀਆਂ ਹੀ ਜ਼ਰੂਰੀ ਨੇ। ਤੁਸੀਂ ਸਭ ਜਾਣਦੇ ਹੋ ਕਿ ਸਤਿਕਾਰਯੋਗ ਭਾਈ ਮਰਦਾਨਾ ਜੀ ਜਿਹੜੇ ਨੇ, ਉਹਨਾਂ ਦਾ ਜਨਮ ਰਾਏ ਭੋਏ ਦੀ ਤਲਵੰਡੀ, ਅੱਜ ਕੱਲ੍ਹ ਉਹਨੂੰ ਕਹਿੰਦਾ ਅੱਜ ਕੱਲ੍ਹ ਨਨਕਾਣਾ ਸਾਹਿਬ, ਲੇਕਿਨ ਰਾਏ ਭੋਏ ਦੀ ਤਲਵੰਡੀ ਤੁਸੀਂ ਸਭ ਜਾਣਦੇ ਹੋ ਕਿ ਤਰਨ ਤਾਰਨ ਦੇ ਲਾਗੇ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਜੀ ਦਾ ਪਿੰਡ ਆ ਡੇਰਾ ਬਾਬਾ ਲੁਹਾਰ। ਡੇਰਾ ਬਾਬਾ ਲੁਹਾਰ, ਕਈ ਭੱਟੇ ਵਿੰਡ ਬੋਲਦੇ ਨੇ। ਉਦੋਂ ਲਾਗੇ ਹੀ ਇੱਕ ਪਿੰਡ ਹੈ ਜਾਮਾ ਰਾਏ, ਜਿਹਨੂੰ ਉੱਥੋਂ ਦੇ ਪਿੰਡ ਦੇ ਬੱਚੇ ਬੱਚੇ ਨੂੰ ਪਤਾ ਕਿ ਰਾਏ ਭੋਏ ਜਿਹੜਾ ਸੀ ਉਹ ਇਸ ਪਿੰਡ ਦਾ ਸੀ। ਜਾਮਾ ਰਾਏ ਪਿੰਡ ਦਾ ਨਾਂ ਹੀ ਪਹਿਲਾਂ ਰਾਏ ਭੋਏ ਸੀ। ਤਾਂ ਇਸ ਪਿੰਡ ਦੇ ਜਿਹੜੇ ਸੀ ਬਹੁਤ ਸਾਰੇ ਉੱਥੋਂ ਦੇ ਲੋਕਾਂ ਦੇ ਮੁਤਾਬਕ ਕਿਹਾ ਜਾਂਦਾ ਆ, ਇਹ ਤਰਨ ਤਾਰਨ ਤੋਂ ਕੁਝ ਕੁ ਦੂਰੀ ਤੇ ਪਿੰਡ ਆ ਜਾਮਾ ਰਾਏ। ਤਾਂ ਇਸ ਕਰਕੇ ਰਾਏ ਭੋਏ ਦੀ ਤਲਵੰਡੀ, ਯਾਨੀ ਕਿ ਰਾਏ ਭੋਏ ਇੱਕ ਅਮੀਰ ਵਿਅਕਤੀ ਸਨ, ਜਿਨ੍ਹਾਂ ਦੇ ਪਿੰਡ ਦੇ ਵਿੱਚ ਇਹਨਾਂ ਦਾ ਵੀ ਪ੍ਰਕਾਸ਼ ਹੋਇਆ, ਜਨਮ ਹੋਇਆ ਭਾਈ ਮਰਦਾਨਾ ਜੀ ਦਾ। ਕਿਹਾ ਜਾਂਦਾ ਕਿ ਜਦੋਂ ਭਾਈ ਮਰਦਾਨਾ ਜੀ ਦਾ 1459 ਵਿੱਚ, 59 ਦੇ ਵਿੱਚ ਜਨਮ ਹੁੰਦਾ ਆ, ਤੇ ਫਿਰ ਉਹ ਉਹਨਾਂ ਦੇ ਜਿਹੜੇ ਪਹਿਲੇ ਜਿਹੜੇ ਭੈਣ ਭਰਾ ਸਨ, ਉਹ ਸਾਰੇ ਮਰ ਜਾਂਦੇ ਸਨ, ਕੋਈ ਜਿਉਂਦਾ ਨਹੀਂ ਸੀ ਰਹਿੰਦਾ। ਤੇ ਇਤਿਹਾਸਕ ਪੰਨਿਆਂ ਦੇ ਵਿੱਚ ਇਹਨਾਂ ਦਾ ਨਾਂ ਆਉਂਦਾ ਸ਼ੁਰੂਆਤੀ 'ਚ ਮਰ ਜਾਣਾ। ਮਰ ਜਾਣਾ ਤੋਂ ਭਾਵ ਕਿ ਇਹਨੇ ਵੀ ਮਰ ਹੀ ਜਾਣਾ ਆ। ਤੇ ਜਿਵੇਂ ਬਾਬੇ ਨਾਨਕ ਦਾ ਉੱਥੇ ਪ੍ਰਕਾਸ਼ ਹੋਇਆ, ਇਹ ਬਾਬੇ ਨਾਨਕ ਦਾ ਲਾਗੇ ਹੀ ਤਾਂ ਡੇਰਾ ਬਾਬਾ ਲੁਹਾਰ ਪਿੰਡ ਆ। ਤਾਂ ਅੱਜ ਕੱਲ੍ਹ ਉਹਨੂੰ ਆਪਾਂ ਕਈ ਵਾਰ ਕਹਿ ਦਿੰਦੇ ਪਾਕਿਸਤਾਨ ਵੀ ਕਈ ਲੋਕ ਬੋਲ ਦਿੰਦੇ ਆ, ਨਨਕਾਣਾ ਸਾਹਿਬ ਪਾਕਿਸਤਾਨ। ਤਾਂ ਉਸ ਸਥਾਨ ਤੇ ਉੱਪਰ ਜਦੋਂ ਬਾਬੇ ਨਾਨਕ ਦਾ, ਹੋ ਸਕਦਾ ਉਸ ਸਥਾਨ ਤੇ ਹੀ ਜਨਮ ਹੋਇਆ ਹੋਵੇ, ਮੈਂ ਦਾਅਵੇ ਨਾਲ ਨਹੀਂ ਕਹਿੰਦਾ, ਲੇਕਿਨ ਜਾਂ ਤੇ ਬਾਬੇ ਨਾਨਕ ਦਾ ਜਨਮ ਜਿਹੜਾ ਸੀ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਦੇ ਘਰ ਹੋਣਾ ਸੀ ਡੇਰਾ ਬਾਬਾ ਲਾਹੌਰ, ਜਾਂ ਉਹਨਾਂ ਦੇ ਨਾਨਕੇ ਪਿੰਡ ਹੋਣਾ ਸੀ। ਤੁਸੀਂ ਸਭ ਜਾਣਦੇ ਹੋ ਕਿ ਉਹ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਬੜੀਆਂ ਹੀ ਸਮਝਣ ਵਾਲੀਆਂ ਨੇ, ਡੂੰਘੀਆਂ ਗੱਲਾਂ ਨੇ।
سانوں ایہدی کھوج کرنی چاہیدی آ۔ جدوں بابا نانک توں بھائی مردانہ جی لگ بھگ 10 سال وڈے سن، تاں گرو نانک صاحب جی دا 1469 دے وچ پرکاش ہویا جی تے ایہناں دا، بھائی مردانہ جی دا 1459 وچ ہویا۔ فیر 10 سال وڈے ہون کر کے فیر ایہناں دی جیہڑی کاسٹ سی، جات سی، جیہڑے عام بول چال چ کہیا جاندا ڈوم، جیہنوں مراثی جات کہیا جاندا، جنہاں نوں قدرتی گاؤن وجاؤن راگاں دا بہت گیان ہوندا آ، تاں اس جات دے نال ایہہ سمبندھت سن۔ تاں فیر جدوں بابا نانک جیہڑے پتا جی سن، اوہ تہانوں وی پتہ کہ اوہ رائے بھوئے دے جیہڑی اک پٹواری دا کم سانبھدے سن، امیر سن تے اوہناں دے گھر آؤنا جانا ایہناں دا بندا سی۔ فیر جدوں اوہناں دے گھر آؤنا جانا بندا تے جیہڑے بھائی مردانہ جی سن، ایہہ بہت سوہنا گاؤندے وی سن تے ایہہ سنگیت وی چنگی طرح جاندے سن۔ کہیا جاندا کہ اک وار جدوں ایہہ کجھ وجا رہے سن تاں گرو نانک صاحب نے سنیا تے گرو نانک صاحب نے پچھیا کہ تسیں کون ہو؟ تے اوہناں کہیا، جی میں تاں مر جانا آ۔ اوہناں فیر گھر گئے، اوہناں دے پیرنٹس نال گل کیتی، اوہناں وی ایہو گل شبد بولی کہ ایہنے تاں مر جانا ناں اے، تاں اسیں ایہدا ناں ہی نہیں رکھیا۔ فیر گرو نانک صاحب نے اوتھے کہیا کہ مردا نہیں، مردا نہیں، ایہہ مردانہ آ، مردانہ، وی نہ مرن والا۔ کہن توں بھاو ایہہ سدا جیوندا رہوے گا۔ ویکھو، اج وی سدا بھائی مردانہ جی جیوندے نیں۔ فیر بھائی مردانہ جی جیہڑے سی، گرو نانک صاحب دے بڑے پکے سنگی ساتھی رہے۔ فیر گرو نانک صاحب جی نے بھائی مردانہ جی نوں بھائی دی پدوی دتی آ سلطان پور لودھی وکھے۔ بھائی توں بھاو ہوندا بھرا۔ فیر گرو نانک صاحب نے تے بڑی وڈی جاتی والا کر دتا نا۔ جدوں گرو رب دے نال ہی کوئی رہن لگ پیا، فیر اوہنوں اسیں چھوٹی جاتی دا کداں کہہ سکدے؟ اوہ تے بہت وڈی جاتی دے، آپاں تے جاتاں پاتاں چ ونڈے آں۔ تے جیہڑا رب دے نال ہی رہ رہیا، اوہدی تے جاتاں ہی مک گئیاں، اوہ تے رب دی جات ہی ہو گئی نا سارے جنیاں دے، آپاں کہہ سکدے آں۔ اس طرح کر کے بھائی مردانہ جی گرو نانک صاحب جی نال لمبے سمیں تک جیہڑا سی تھاں تھاں تے جاندے رہے۔ پر کجھ کو اتہاسکاراں نے بہت ماڑا کیتا۔ بھائی مردانہ جی دے بارے بڑیاں غلط کہانیاں، سٹوریاں لکھیاں۔ بھائی مردانہ جی نوں جیویں بھکھ لگن والا، تکھے سبھاء والا، غصے والا جاں کئی طرح دیاں گلاں لکھیاں۔ بڑی شرم والی گل اوہناں لیکھکاں لئی۔ ہو سکدا کجھ کو لیکھکاں نے نجی رنجش رکھدیاں، ایرکھا رکھدیاں ایہو جیہے لکھے ہون۔ جیہڑا بندہ رب نال رہندا ہووے، اوہ کداں بھکھ مرو کر سکدا، کیویں نیونا ہو سکدا، کیویں اوہ چ کمیاں ہو سکدیاں؟ اوہ تے رب ورگا ہو گیا نا۔ فیر بابے نانک دے جیہڑی بانی آ، جیہڑی گرو گرنتھ صاحب مہاراج چ درج آ ساڈے گرو صاحباناں دی، اوہدے وچ تاں بھائی مردانہ جی دے دو شلوک وی درج نیں۔ کڈی مہانتا والی گل آ۔ اس کر کے بھائی مردانہ جی دی زندگی جیہڑی آ بہت ہی وڈی آ، بہت ہی ستکارجوگ آ۔ اوہناں دا 28 ਨਵੰਬਰ والے دن جیہڑا اکال چلانا ہو جاندا، اسیں اوہناں نوں شردھا بھاونا دے پھل بھیٹ کردے ہاں تے ارداس بینتی کردے ہاں اس پروار دی چڑھدی کلا دی، اوہناں دے پچھلے خاندان دی، ਕੁਝ ਕੁ ਇਤਿਹਾਸਕਾਰਾਂ ਨੇ ਇੱਕ ਹੋਰ ਕਰੈਕਟਰ ਵਿੱਚ ਜੋੜ ਦਿੱਤਾ ਜੋ ਪੱਖੀ ਝੱਲ ਰਿਹਾ ਸੀ। ਕੀ ਗੁਰੂ ਨਾਨਕ ਸਾਹਿਬ ਆਪਣੇ ਆਪ ਨੂੰ ਪੱਖੀ ਝੁਲਾ ਸਕਦੇ ਨੇ? ਮੋਰਾਂ ਦੇ ਖੰਭ ਝੁਲਾ ਸਕਦੇ ਨੇ? ਕਦੀ ਇੱਦਾਂ ਹੋ ਸਕਦਾ ਕਿ ਗੁਰੂ ਨਾਨਕ ਸਾਹਿਬ ਆਪਣੇ ਆਪ ਨੂੰ ਉੱਤਮ ਸਮਝਣ ਤੇ ਦੂਜਿਆਂ ਨੂੰ ਨੀਵਾਂ ਕਰਨ? ਇੱਥੇ ਭਾਈ ਗੁਰਦਾਸ ਜੀ ਨੇ ਵੀ ਵਾਰਾਂ ਦੇ ਵਿੱਚ ਭਾਈ ਮਰਦਾਨਾ ਜੀ ਤੇ ਗੁਰੂ ਨਾਨਕ ਸਾਹਿਬ ਜੀ ਦੀ ਗੱਲ ਕੀਤੀ। ਜਦੋਂ ਆਪਾਂ ਭਾਈ ਗੁਰਦਾਸ ਜੀ ਦੀ ਵਾਰ ਸੁਣਦੇ ਆਂ, ਪੜ੍ਹਦੇ ਆਂ, ਜਦੋਂ ਬਗਦਾਦ ਦੀ ਫੇਰੀ 'ਚ, ਤਾਂ ਇਸ ਕਰਕੇ ਬਹੁਤ ਸਾਰੀਆਂ ਗੱਲਾਂ ਸਮਝਣ ਤੇ ਸੁਣਨ ਵਾਲੀਆਂ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।